A1 news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸਾਹਿਬ ਮੜਕਨ। ਅੱਜ ਜਿਵੇਂ ਕਿ ਆਪਾਂ ਸਾਰੇ ਦੇਖਿਆ ਹੈ ਕਿ ਭਗਤ ਸ਼੍ਰੀ ਰਵਿਦਾਸ ਜੀ ਦਾ ਜਨਮ ਦਿਹਾੜਾ ਸਾਰੇ ਹੀ ਦੇਸ਼ ਵਿੱਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿੱਚ ਮੁਹੱਲਾ ਜੜਖੇੜਾ ਵੱਲੋਂ ਇਹ ਸਮਾਗਮ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਅੱਜ ਦੇ ਨਗਰ ਕੀਰਤਨ ਮੁੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਭਗਤ ਸ਼੍ਰੀ ਰਵਿਦਾਸ ਜੀ ਦੇ ਗੁਰਦੁਆਰਾ ਵਿੱਚ ਆ ਕੇ ਸਮਾਪਤ ਕੀਤਾ ਗਿਆ।
ਉਪਰਾਲਾ
ਇਸ ਮੌਕੇ ਤੇ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅੱਜ ਇਹ ਸਮਾਗਮ ਜੀ ਬਹੁਤ ਧੂਮਧਾਮ ਨਾਲ ਮਨਾਇਆ ਗਿਆ, ਸਾਰੇ ਸ਼ਹਿਰ ਵਿੱਚ ਇਹਦਾ ਨਗਰ ਕੀਰਤਨ ਵੀ ਨਿਕਲਿਆ ਤੇ ਲੋਕਾਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਮੁੱਚੀ ਸੰਗਤ ਦਾ ਕਾਇਨਾਤ ਨੂੰ ਜੋ ਭਗਤ ਰਵਿਦਾਸ ਜੀ ਮਹਾਰਾਜ ਦਾ ਪਾਵਨ ਪਵਿੱਤਰ ਸੰਦੇਸ਼ ਹੈ, ਕਿਉਂਕਿ ਭਗਤ ਰਵਿਦਾਸ ਜੀ ਮਹਾਰਾਜ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਗਤਾਂ ਚੋਂ ਸ੍ਰੇਸ਼ਟ ਭਗਤ ਨਾਲ ਸ਼੍ਰੋਮਣੀ ਭਗਤ ਹਨ। ਉਹਨਾਂ ਦਾ ਜੋ ਪਾਵਨ ਪਵਿੱਤਰ ਉਪਦੇਸ਼ ਆ, ਉਸ ਉਪਦੇਸ਼ ਨੂੰ ਹੀ ਸਾਰੇ ਸ਼ਹਿਰ, ਸਾਰੇ ਜਗਤ ਵਿੱਚ ਪਹੁੰਚਾਉਣ ਦੇ ਵਾਸਤੇ ਮਹੱਲਾ ਜੜਖੇਲਾਂ ਵੱਲੋਂ ਦੀ ਸੰਗਤ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ ਸਮਾਗਮ ਰਚਿਆ ਗਿਆ ਹੈ, ਜੋ ਦੁਪਹਿਰ ਦੇ 2 ਵਜੇ ਤੋਂ ਆਰੰਭ ਹੋਇਆ ਜੀ ਤੇ ਸਾਰੇ ਨਗਰ ਦੀ ਪਰਿਕਰਮਾ ਕਰਦਾ ਹੋਇਆ ਗੁਰਦੁਆਰਾ ਸਾਹਿਬ ਵਿਖੇ ਆਇਆ। ਸਿਰਫ ਇਸ ਵਾਸਤੇ ਨਗਰ ਕੀਰਤਨ ਹੈ ਕਿ ਜੋ ਭਗਤ ਰਵਿਦਾਸ ਜੀ ਨੇ ਉਪਦੇਸ਼ ਪਾਵਨ ਕਮਾਇਆ ਹੈ, ਉਹੀ ਉਪਦੇਸ਼ ਅੱਜ ਸਾਰੀ ਕਾਇਨਾਤ ਨੂੰ, ਸਾਰੀ ਸੰਗਤ ਨੂੰ, ਸਾਰੇ ਮਹੱਲਾ ਨਿਵਾਸੀਆਂ, ਸਾਰੇ ਸ਼ਹਿਰ ਨੂੰ ਦੇਣ ਗਏ ਹਾਂ ਵੀ ਮਹਾਰਾਜ ਦੇ ਦਿੱਤੇ ਉਪਦੇਸ਼ ਨਾਲ ਅਸੀਂ ਸਾਰੇ ਜੁੜ ਸਕੀਏ। ਤੇ ਦੂਸਰਾ ਜੋ ਸਮਾਗਮ ਹੈ ਕੱਲ੍ਹ ਦਾ, ਕੱਲ੍ਹ ਨੂੰ ਸ੍ਰੀ ਅਖੰਡ ਪਾਠ ਦੇ ਭੋਗ ਪੈਣਗੇ। ਕੋਈ 10 ਤਰੀਕ ਨੂੰ ਧੰਨ ਧੰਨ ਭਗਤ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦਿਹਾੜੇ ਦੇ ਸੰਬੰਧ ਵਿੱਚ ਅਖੰਡ ਪਾਠ ਆਰੰਭ ਹੋਏ। ਅੱਜ ਨਗਰ ਕੀਰਤਨ ਦਾ ਪ੍ਰੋਗਰਾਮ ਸੀ। ਕੱਲ੍ਹ ਨੂੰ ਸਵੇਰੇ 10:30 ਵਜੇ, ਠੀਕ 10:30 ਵਜੇ ਰੱਖੇ ਹੋਏ ਸ੍ਰੀ ਅਖੰਡ ਪਾਠ ਦੇ ਭੋਗ ਪੈਣਗੇ। ਉਪਰੰਤ ਅੰਮ੍ਰਿਤਮਈ ਬਾਣੀ ਦੇ ਕੀਰਤਨ ਤੇ ਕਥਾ ਵਿਚਾਰਾਂ ਹੋਣਗੀਆਂ। ਕਥਾ ਵਿਚਾਰਾਂ ਦੇ ਵਿੱਚ ਵੀ ਇਹੀ ਉਪਦੇਸ਼ ਜੋ ਭਗਤ ਰਵਿਦਾਸ ਜੀ ਮਹਾਰਾਜ ਨੇ ਕਮਾਇਆ ਔਰ ਸਾਡੇ ਪੱਲੇ ਪਾਇਆ, ਸਾਡੀ ਜਾਤ ਨੂੰ, ਸਾਡੇ ਤੋਂ ਜਿੰਨੀ ਜਾਤਾਂ ਨੂੰ ਨੀਵਾਂ ਸਮਝਦੇ ਸੀ ਉਸ ਸਮੇਂ ਦੇ ਲੋਕ, ਉਹਨੂੰ ਉੱਚਾ ਚੱਕ ਕੇ ਉੱਚ ਬਣਾਇਆ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਟਰੇ।
ਠੀਕ।
ਸਤਿਗੁਰੂ ਜੀ ਨੇ ਐਸਾ ਮਹਾਨ ਉਪਦੇਸ਼ ਸਾਨੂੰ ਦਿੱਤਾ।
ਉਹੀ ਉਪਦੇਸ਼ ਸਾਰੀ ਸਾਰੀ ਸੰਗਤ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ 10:30 ਵਜੇ ਸ੍ਰੀ ਅਖੰਡ ਪਾਠ ਦੇ ਭੋਗ ਪੈਣਗੇ, ਅੰਮ੍ਰਿਤਮਈ ਬਾਣੀ ਦੇ ਕੀਰਤਨ ਦੇ ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸੰਗਤ ਨੇ ਜਿਸ ਤਰ੍ਹਾਂ ਅੱਜ ਸਹਿਯੋਗ ਦਿੱਤਾ ਹੈ, ਬਸੀ ਪਠਾਣਾ ਦੀ ਸਮੂਹ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਕੱਲ੍ਹ ਵੀ ਇਸੇ ਤਰ੍ਹਾਂ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਅਸੀਂ ਭਗਤ ਰਵਿਦਾਸ ਜੀ ਮਹਾਰਾਜ ਦੇ ਦਿੱਤੇ ਹੋਏ ਉਪਦੇਸ਼ ਤੇ ਚੱਲ ਸਕੀਏ। ਇਹੀ ਸਾਡਾ ਸਾਰਿਆਂ ਨੂੰ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਮੈਂ ਸਾਹਿਬ ਮੜਕਨ, A1 news Punjabi.